ਹਾਂਜੀ, ਲੈਸਾਂ ਹੁਣ ਆਪਾਂ ਨੂੰ ਲੱਗੀਆਂ ਲਗਾਈਆਂ ਮਿਲ ਜਾਣਗੀਆਂ, ਜਿਵੇਂ ਪ੍ਰਿੰਟ ਸ਼ਰਟ ਦੇ ਉੱਪਰ ਬਹੁਤ ਸੋਹਣੀਆਂ ਲੈਸਾਂ ਦਾ ਡਿਜ਼ਾਈਨ ਬਣਿਆ ਹੋਇਆ। ਆਪਾਂ ਨੂੰ ਐਕਸਟਰਾ ਸਟਿਚਿੰਗ ਦੇਣ ਦੀ ਕੋਈ ਜ਼ਰੂਰਤ ਨਹੀਂ ਹੈ। ਇਹ ਤੁਸੀਂ ਬਾਈ ਕਰ ਸਕਦੇ ਹੋ। And printed suit all over 5 metre, ਕਾਫੀ ਜ਼ਿਆਦਾ ਡਿਮਾਂਡ ਸੀਗੀ, ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਪਲੀਜ਼ ਜਲਦੀ ਇਹਨਾਂ ਨੂੰ ਆਰਡਰ ਕਰਨਾ ਕਿਉਂਕਿ ਇਹ ਕਲਰਸ ਦੁਬਾਰਾ ਨਹੀਂ ਆਉਣਗੇ। ਇਸ ਤੋਂ ਇਲਾਵਾ ਜਾਮ ਕਾਟਨ ਦੀ ਕਾਫੀ ਜ਼ਿਆਦਾ ਇਨਕੁਆਇਰੀਜ਼ ਆ ਰਹੀ ਸੀ ਕਿ ਮੈਮ, ਜਾਮ ਕਾਟਨ ਤੇ ਕੋਈ ਵੀ ਐਮਬ੍ਰੋਇਡਰੀਜ਼ ਲੈ ਕੇ ਆਓ, ਤੇ ਕਲਰ ਆਪਸ਼ਨ ਵੀ ਬਹੁਤ ਪਿਆਰੇ ਨੇ ਕਿਉਂਕਿ ਜਾਮ ਕਾਟਨ ਆਲਰੇਡੀ ਬਹੁਤ ਵਧੀਆ ਫੈਬਰਿਕ ਹੁੰਦਾ। ਇਸ ਤੋਂ ਇਲਾਵਾ ਹੈਵੀ ਬਹੁਤ ਸੋਹਣੇ ਪਾਰਟੀ ਵੇਅਰ ਡਿਜ਼ਾਈਨਰ ਪੀਸ ਆਪਾਂ ਐਡ ਕੀਤੇ ਹੋਏ ਨੇ। ਇਹ ਜਿੰਨੇ ਵੀ ਕਲਰਸ ਐਡ ਕੀਤੇ ਹੋਏ ਨੇ, ਡਿਜ਼ਾਈਨ ਕੀਤੇ ਹੋਏ ਨੇ, ਸਾਰੇ ਆਪਣੇ ਕੋਲ ਅਵੇਲੇਬਲ ਹੈਗੇ ਨੇ। ਜੇਕਰ ਤੁਸੀਂ ਐਕਸਟਰਾ ਇਸ ਤੋਂ ਇਲਾਵਾ ਤੁਸੀਂ ਆਪਣਾ ਕੋਈ ਕਲਰ ਜਾਂ ਕੋਈ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਸੇਮ ਡਿਜ਼ਾਈਨ ਦੇ ਵਿੱਚ ਜਾਂ ਆਪਣੇ ਡਿਜ਼ਾਈਨ ਦੇ ਵਿੱਚ, ਤਾਂ ਉਹ ਵੀ ਤੁਸੀਂ ਕਰਵਾ ਸਕਦੇ ਹੋ। ਤੁਸੀਂ ਹਰੇਕ ਤਰ੍ਹਾਂ ਦਾ ਫੈਬਰਿਕ ਤੇ ਹਰੇਕ ਤਰ੍ਹਾਂ ਦੇ ਕਲਰ ਤੇ ਆਪਣੀ ਚੁਆਇਸ ਦਾ, ਆਪਣੀ ਪਸੰਦ ਦਾ ਸੂਟ ਬਣਵਾ ਸਕਦੇ ਹੋ।